ਪੰਜਾਬ ਕਾਂਗਰਸ ਨੇ ਅਜੇ ਤੱਕ ਸਾਰੇ ਉਮੀਦਵਾਰਾਂ ਦੀ ਸੂਚੀ ਜਾਰੀ ਨਹੀਂ ਕੀਤੀ ਕਿ ਪਾਰਟੀ ਦੇ ਅੰਦਰ ਕਾਟੋ ਕਲੇਸ਼ ਸ਼ੁਰੂ ਹੋ ਗਿਆ। ਇਸ ਦੀਆਂ ਕੁਝ ਤਸਵੀਰਾਂ ਨਡਾਲਾ ਤੋਂ ਸਾਹਮਣੇ ਆਈਆਂ, ਜਿੱਥੇ ਮੀਟਿੰਗ ਦੇ ਦੌਰਾਨ ਕਾਂਗਰਸ ਵਰਕਰ ਆਪਸ ਵਿੱਚ ਹੀ ਭਿੜ ਗਏ। ਦਰਅਸਲ ਇੱਕ ਧੜਾ ਭੁਲੱਥ ਤੋਂ ਪਾਰਟੀ ਦੇ ਉਮੀਦਵਾਰ ਐਲਾਨੇ ਗਏ ਗੁਰਵਿੰਦਰ ਸਿੰਘ ਅਟਵਾਲ ਨੂੰ ਬਾਹਰੀ ਉਮੀਦਵਾਰ ਦੱਸ ਕੇ ਵਿਰੋਧ ਕਰ ਰਿਹਾ ਸੀ। ਝਗੜਾ ਇੰਨਾ ਵਧਿਆ ਕਿ ਕੁਰਸੀਆਂ ਤੱਕ ਚੱਲੀਆਂ ਤੇ ਗਾਲੀ ਗਲੋਚ ਹੋਇਆ। ਇੱਥੋਂ ਤੱਕ ਕਿ ਇੱਕ ਆਗੂ ਦੀ ਦਸਤਾਰ ਤੱਕ ਲਹਿ ਗਈ। ਇਹ ਸਾਰਾ ਕੁਝ ਪਾਰਟੀ ਦੇ ਸੀਨੀਅਰ ਆਗੂ ਰਾਣਾ ਗੁਰਜੀਤ ਦੀ ਮੌਜੂਦਗੀ ਵਿੱਚ ਹੋਇਆ।
ਹਾਈ ਕਮਾਂਡ ਨੂੰ ਨਿਮਰ ਬੇਨਤੀ ਕਰਦਾ ਕਿ ਅਸੀਂ ਕਾਂਗਰਸੀ ਵਰਕਰ ਹਾਂ, ਕਾਂਗਰਸੀ ਵਰਕਰ ਰਹਿਣਾ ਹੈ, ਪਰ ਜੋ ਇਹਨਾਂ ਨੇ ਪੱਗ ਦੀ ਬੇਅਦਬੀ ਕੀਤੀ ਹੈ ਰਾਣੇ ਗੁਰਜੀਤ ਨੇ, ਮੈਂ ਸਮਝਦਾ ਵੀ ਉਹਦੀ ਟਿਕਟ ਕੱਟ ਕੇ ਔਰ ਉਹਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਵੇ। ਨਾਲ ਦੀ ਨਾਲ ਜੋ ਇੱਥੇ ਗੁਰਵਿੰਦਰ ਸਿੰਘ ਅਟਵਾਲ ਹੈ, ਜੋ ਜੋ ਲੋਕ ਲੋਕਾਂ ਨੂੰ ਨਹੀਂ ਜਾਣਦਾ, ਲੋਕਾਂ ਨੂੰ ਨਹੀਂ ਜਾਣਦੇ, ਬਾਹਰੀ ਉਮੀਦਵਾਰ ਹੈ। ਸਾਡੇ ਸਾਰੇ ਹਲਕੇ ਦੇ ਲੋਕਾਂ ਨੇ, ਵੋਟਰਾਂ ਨੇ ਉਸ ਦੀ ਬਾਈਕਾਟ ਕੀਤਾ ਹੈ। ਗੋ ਬੈਕ ਦੇ ਕੱਲ੍ਹ ਨਾਅਰੇ ਵੀ ਲੋਕਾਂ ਨੇ ਲਗਾਏ ਹਨ। ਮੈਂ ਸਮਝਦਾ ਉਹਦੀ ਵੀ ਟਿਕਟ ਕੱਟ ਕੇ ਉਹਨੂੰ ਵੀ ਇੱਥੋਂ ਭਜਾਇਆ ਜਾਵੇ।
ਅਸਲ ਦੇ ਵਿੱਚ ਭੁਲੱਥ ਹਲਕੇ ਤੋਂ ਕਾਂਗਰਸ ਦੇ ਅੱਠ ਉਮੀਦਵਾਰ ਚੋਣ ਲੜਨ ਦੀ ਤਿਆਰੀ ਵਿੱਚ ਸਨ, ਪਰ ਪਾਰਟੀ ਨੇ ਪੈਰਾਸ਼ੂਟ ਦੇ ਰਾਹੀਂ ਬਾਹਰੀ ਉਮੀਦਵਾਰ ਗੁਰਵਿੰਦਰ ਸਿੰਘ ਅਟਵਾਲ ਨੂੰ ਟਿਕਟ ਦੇ ਕੇ ਚੋਣ ਲੜਨ ਵਾਲੇ ਉਮੀਦਵਾਰਾਂ ਦੀਆਂ ਆਸਾਂ ਤੇ ਪਾਣੀ ਫੇਰ ਦਿੱਤਾ। ਨਾਰਾਜ਼ ਧੜਿਆਂ ਨੇ ਅਗਲੀ ਰਣਨੀਤੀ ਉਲੀਕਣ ਦੇ ਲਈ ਵਰਕਰਾਂ ਦੀ ਮੀਟਿੰਗ ਸੱਦੀ। ਮੀਟਿੰਗ ਦੇ ਵਿੱਚ ਮੌਜੂਦ ਯੂਥ ਆਗੂ ਦਲਜੀਤ ਸਿੰਘ ਨਡਾਲਾ ਅਤੇ ਕੁਲਵਿੰਦਰ ਸਿੰਘ ਬੱਬਲ ਦੇ ਵਿਚਕਾਰ ਬਹਿਸ ਹੋ ਗਈ, ਜਿਸ ਤੋਂ ਬਾਅਦ ਮੀਟਿੰਗ ਦੇ ਵਿੱਚ ਜੰਮ ਕੇ ਹੰਗਾਮਾ ਹੋਇਆ।
ਇਹਨਾਂ ਨੇ ਉੱਥੇ ਕਾਂਗਰਸ ਦੇ ਜਿਹੜੇ ਸਾਡੇ ਕੈਂਡੀਡੇਟ ਅਨਾਉਂਸ ਕੀਤੇ ਗਏ ਨੇ ਗੁਰਵਿੰਦਰ ਅਟਵਾਲ ਜੀ, ਉਹਨਾਂ ਦੇ ਖਿਲਾਫ, ਪੀਪੀਸੀਸੀ ਦੇ ਕਪਤਾਨ ਸਾਡੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਔਰ ਰਾਣਾ ਜੀ ਦੇ ਖਿਲਾਫ ਉੱਥੇ ਇਹਨੇ ਬਿਆਨਬਾਜ਼ੀ ਕੀਤੀ, ਜਿਹਨੂੰ ਰੋਕਦਿਆਂ ਮੇਰੀ ਇਹਨਾਂ ਹੱਥੋਂ ਪਾਈ ਹੋਈ ਹੈ, ਇਹਦੀ ਦਸਤਾਰ ਲੱਥ ਗਈ ਹੈ ਜਾਂ ਜੋ ਵੀ ਕੁਝ ਹੋਇਆ ਵਾ, ਉਹ ਇੱਕ ਸਾਡੀ ਆਪਸ ਦੀ ਝੜਪ ਦੀ ਗੱਲ ਹੈ। ਉਸ ਤੋਂ ਇਲਾਵਾ ਪਿਸਟਲ ਨਾ ਕਿਸੇ ਨੇ ਚਲਾਇਆ ਉੱਥੇ, ਨਾ ਕੋਈ ਗੋਲੀ ਚੱਲੀ, ਨਾ ਕਿਸੇ ਨੇ ਕੱਢਿਆ ਉੱਥੇ, ਬਿਲਕੁਲ ਬੇਬੁਨਿਆਦ ਗੱਲ ਹੈ।
ਉਧਰ ਇਸ ਝਗੜੇ ਤੋਂ ਬਾਅਦ ਕੁਲਵਿੰਦਰ ਸਿੰਘ ਬੱਬਲ ਦੀ ਸ਼ਿਕਾਇਤ ਦੇ ਆਧਾਰ ਤੇ ਰਾਣਾ ਗੁਰਜੀਤ, ਦਲਜੀਤ ਸਿੰਘ ਅਤੇ ਗੁਰਪ੍ਰੀਤ ਪੱਡਾ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ।